ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਖੁਰਮੀ ਹਿੰਮਤਪੁਰਾ ਤੇ ਮੇਰੇ ਨਾਲ ਇਸ ਵੇਲੇ Punj Darya UK ਦੇ ਸਟੂਡੀਓ 'ਚ ਹਾਜ਼ਰ ਨੇ ਸਾਡੇ ਆਪਣੇ ਸ਼ਾਇਰ Gill Doda Glasgow. ਦੋਦਾ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ Punj Darya ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ।
ਤੇ ਅੱਜ ਸਾਡੇ ਦਰਸ਼ਕਾਂ ਸਰੋਤਿਆਂ ਨੂੰ ਕੀ ਸੁਣਾਉਣ ਜਾ ਰਹੇ ਹੋ?
ਖੁਰਮੀ ਸਾਹਿਬ, ਮੈਂ ਇੱਕ ਛੋਟੀ ਜਿਹੀ ਰਚਨਾ ਸੁਣਾਉਣ ਲੱਗਾ।
ਜੀ।
ਉਮੀਦ ਕਰਦਾ ਕਿ ਤੁਸੀਂ ਪਸੰਦ ਕਰੋਗੇ।
ਇਰਸ਼ਾਦ।
ਜੇ ਕਿਧਰੇ ਤੂੰ ਚੱਜਦਾ ਹੁੰਦਾ, ਯਾਰ ਦੇ ਪਰਦੇ ਕੱਜਦਾ ਹੁੰਦਾ।
ਵਾਹ।
ਝੂਠ ਦੇ ਸੁਣਿਆ ਪੈਰ ਨਹੀਂ ਹੁੰਦੇ, ਸੱਚ ਸਿੱਧਾ ਹਿੱਕ 'ਚ ਵੱਜਦਾ ਹੁੰਦਾ। ਭੁੱਖ ਤਾਂ ਬੰਦਾ ਕੱਟ ਲੈਂਦਾ ਨੀਤੋਂ ਭੁੱਖਾ ਨਾ ਰੱਜਦਾ ਹੁੰਦਾ।
ਜੀ।
ਜੇ ਤੇਰੇ ਵਿੱਚ ਕਾਨ ਨਾ ਹੁੰਦੀ,
ਜੇ ਤੇਰੇ ਵਿੱਚ
ਕਾਨ ਨਾ ਹੁੰਦੀ, ਇਉਂ ਨਾ ਲੁਕਦਾ ਭੱਜਦਾ ਹੁੰਦਾ। ਕੰਮ ਜੇ ਬੰਦਿਆਂ ਵਾਲੇ ਕਰਦਾ।
ਕੰਮ ਜੇ ਬੰਦਿਆਂ
ਵਾਲੇ ਕਰਦਾ। ਖੁਰਮੀ ਸਾਹਿਬ ਕਹਿੰਦੇ, ਕੰਮ ਜੇ ਬੰਦਿਆਂ ਵਾਲੇ ਕਰਦਾ, ਮਸਲਾ ਬਣਿਆ ਨਾ ਅੱਜ ਦਾ ਹੁੰਦਾ।
ਵਾਹ।
ਯਾਰ ਗਵਾ ਕੇ ਕੀ ਖੱਟ ਲੇਗਾ? ਯਾਰ ਗਵਾ ਕੇ ਕੀ ਖੱਟ ਲੇਗਾ? ਬੰਦਾ ਯਾਰਾਂ ਵਿੱਚ ਹੀ ਸੱਜਦਾ ਹੁੰਦਾ।
ਵਾਹ।
ਯਾਰੀ ਦਾ ਚਾਅ ਫਿਰ ਇਉਂ ਹੋਣਾ ਸੀ, ਜਿਉਂ ਹਾਜੀ ਨੂੰ ਹੱਜ ਦਾ ਹੁੰਦਾ।
ਕਿਆ ਬਾਤ ਹੈ, ਦੁਬਾਰਾ ਜੀ।
ਯਾਰੀ ਦਾ ਚਾਅ ਫਿਰ ਇਉਂ ਹੋਣਾ ਸੀ, ਜਿਉਂ ਹਾਜੀ ਨੂੰ ਹੱਜ ਦਾ ਹੁੰਦਾ।
ਹੋਣਾ ਸੀ,
ਬੋਲਣ ਨਾਲੋਂ ਕਰਕੇ ਵਿਖਾਈਏ।
ਕਿਆ ਬਾਤ।
ਬੋਲਣ ਨਾਲੋਂ ਕਰਕੇ ਵਿਖਾਈਏ, ਉਹ ਵਰ੍ਹਦਾ ਨਹੀਂ ਜੋ ਗੱਜਦਾ ਹੁੰਦਾ।
ਵਾਹ ਜੀ ਵਾਹ।
ਜਾਨ ਵਾਰ ਕੇ ਜ਼ਬਾਨ ਪੁਗਾਈਏ, ਫਾਇਦਾ ਕੀ ਗਿੱਲਾ ਭੱਜਦਾ ਹੁੰਦਾ। ਜੇ ਕਿਧਰੇ ਤੂੰ ਚੱਜਦਾ ਹੁੰਦਾ, ਯਾਰ ਦੇ ਪਰਦੇ ਕੱਜਦਾ ਹੁੰਦਾ।
ਸੋ ਦੋਸਤੋ, ਇਹ ਸਨ ਸਾਡੇ ਸ਼ਾਇਰ Gill Doda Glasgow. ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਰਚਨਾ ਜੇ ਕਿਧਰੇ ਤੂੰ ਚੱਜਦਾ ਹੁੰਦਾ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਤੁਸੀਂ YouTube ਰਾਹੀਂ ਇਹ ਰਚਨਾ ਸੁਣ ਰਹੇ ਹੋ ਤਾਂ ਕੋਸ਼ਿਸ਼ ਕਰਿਓ ਕਿ ਸਬਸਕ੍ਰਾਈਬ ਕਰਕੇ ਸਾਡੇ ਨਾਲ ਜੁੜੇ ਰਹੋ, ਤੇ ਜੇ ਤੁਸੀਂ Facebook ਜਾਂ ਕਿਸੇ ਹੋਰ ਸਾਧਨ ਰਾਹੀਂ ਦੇਖ ਰਹੇ ਹੋ, ਲਾਈਕ ਜਾਂ ਫੋਲੋ ਕਰਕੇ ਵੀ ਸਾਡੇ ਸਾਥੀ ਬਣੇ ਰਹਿ ਸਕਦੇ ਹੋ। ਤੇ ਅੱਜ ਲਈ ਖਿਮਾ ਜਾਚਨਾ, ਫਿਰ ਮਿਲਾਂਗੇ। ਧੰਨਵਾਦ।